ਦਾ ਪਿੰਡ ਛਾਂਗਾ ਹੈ, ਜਿੱਥੇ ਇਹ ਜ਼ਬਰਦਸਤ ਹੰਗਾਮਾ ਹੋਇਆ। ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਇਹ ਹੰਗਾਮਾ ਹੁੰਦਾ ਨਜ਼ਰ ਆ ਰਿਹਾ ਹੈ। ਦੋ ਧਿਰਾਂ ਦੇ ਵਿਚਾਲੇ ਇੱਥੇ ਜ਼ਬਰਦਸਤ ਝੜਪ ਹੋਈ ਹੈ, ਖੂਨੀ ਝੜਪ ਅਸੀਂ ਇਸ ਨੂੰ ਕਹਿ ਸਕਦੇ ਹਾਂ, ਕਿਉਂਕਿ ਜੰਮ ਕੇ ਡਾਂਗਾ ਸੋਟੇ ਚੱਲੇ ਨੇ, ਪਥਰਾਅ ਵੀ ਕੀਤਾ ਗਿਆ ਹੈ। ਦੋ ਮਹਿਲਾਵਾਂ ਜਿਹੜੀਆਂ ਨੇ ਉਹਨਾਂ ਦੇ ਸਮੇਤ 4 ਲੋਕ ਜ਼ਖਮੀ ਹੋਏ ਨੇ। ਵੇਖਿਆ ਜਾ ਸਕਦਾ ਹੈ ਕਿ ਕਿਵੇਂ ਲੋਕ ਜਿਹੜੇ ਨੇ ਉਹ ਖੜੇ ਨੇ ਛੱਤ ਤੇ ਔਰ ਡੰਡੇ ਇਹਨਾਂ ਦੇ ਹੱਥਾਂ ਦੇ ਵਿੱਚ ਨੇ ਔਰ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਜਿਹੜਾ ਡਰਾਵਾ ਹੈ ਉਹ ਦਿੱਤਾ ਜਾ ਰਿਹਾ ਹੈ। ਔਰ ਇੱਥੇ ਜ਼ਖਮੀ ਹੋਣ ਦਾ ਮਤਲਬ ਇਹੀ ਹੈ ਕਿ ਇਹ ਡਾਂਗਾ ਸੋਟੇ ਚੱਲੇ ਨੇ, ਪਥਰਾਅ ਵੀ ਇੱਕ ਦੂਜੇ ਤੇ ਕੀਤਾ ਗਿਆ ਹੈ। ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਛਾਂਗਾ ਖੁਰਦ ਦੀਆਂ ਦੱਸੀਆਂ ਜਾ ਰਹੀਆਂ ਨੇ। ਛਾਂਗਾ ਖੁਰਦ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਸਭ ਤੋਂ ਪਹਿਲਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਸਭ ਤੋਂ ਪਹਿਲਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਔਰ ਦੋ ਧਿਰਾਂ ਦੇ ਵਿਚਾਲੇ ਜ਼ਬਰਦਸਤ ਝੜਪ ਹੋਈ ਹੈ। ਮਨਦੀਪ ਕੁਮਾਰ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨਦੀਪ, ਕੀ ਕੁਝ ਸਾਰਾ ਮਾਮਲਾ ਹੈ?
ਜਿਹੜੀ ਘਟਨਾ ਹੈ, ਇਹ ਫਿਰੋਜ਼ਪੁਰ ਦੇ ਜਿਹੜਾ ਕਸਬਾ ਮਮਦੋਟ ਹੈ, ਉਸ ਦੇ ਪਿੰਡ ਛਾਂਗਾ ਦੀ ਹੈ, ਜਿੱਥੇ ਦੋ ਧਿਰਾਂ ਦੇ ਵਿੱਚ ਆਪਸੀ ਖੂਨੀ ਝੜਪ ਹੋਈ ਹੈ। ਇਹ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਇੱਕ ਜਿਹੜਾ ਦੀਵਾਰ ਦੇ ਨਾਲ ਖੇਤੀ ਕਰ ਰਿਹਾ ਸੀ ਔਰ ਟਰੈਕਟਰ ਚਲਾਉਣ ਨੂੰ ਲੈ ਕੇ ਜਿਹੜਾ ਆਪਸੀ ਦੋਨਾਂ ਧਿਰਾਂ ਦੇ ਵਿੱਚ ਕਹਾਸੁਣੀ ਹੋਈ ਔਰ ਇਹ ਕਹਾਸੁਣੀ ਇੰਨੀ ਹੋਈ ਕਿ ਉਸ ਤੋਂ ਬਾਅਦ ਦੋਨਾਂ ਨੇ ਖੂਨੀ ਝੜਪ ਜਿਹੜੀ ਹੈ ਜਿਹੜੀ ਸਾਹਮਣੇ ਆਈ ਹੈ। ਇੱਕ ਘਰ ਪਰਿਵਾਰ ਨੇ ਜਿਹੜਾ ਦੂਜੇ ਪਰਿਵਾਰ ਦੇ ਉੱਪਰ ਘਰ ਜਾ ਕੇ ਹਮਲਾ ਕੀਤਾ। ਖੂਬ ਡਾਂਗਾ ਸੋਟੇ ਚੱਲੇ, ਇੱਟਾਂ ਚੱਲੀਆਂ ਔਰ ਕਈ ਲੋਕ ਜਿਹੜੇ ਆ ਘਾਇਲ ਹੋਏ ਆ ਔਰ ਦੋਨੇ ਧਿਰਾਂ ਇੱਕ ਦੂਜੇ ਦੇ ਉੱਪਰ ਆਰੋਪ ਸਾਧੀਆਂ ਹੋਈ ਨਜ਼ਰ ਆ ਰਹੀਆਂ ਨੇ।
ਜੀ
ਜੀ,
ਇਹ ਗੁਆਂਢੀ ਨੇ ਇੱਕ ਦੂਜੇ ਦੇ, ਮਨਦੀਪ, ਕੀ ਕੋਈ ਜਾਣਕਾਰੀ ਹੈ?
ਆਪ
ਕਿਉਂਕਿ ਤਸਵੀਰਾਂ ਵੀ ਅਸੀਂ ਵੇਖ ਪਾ ਰਹੇ ਹਾਂ। ਹਾਂਜੀ,
ਹਾਂ, ਬਿਲਕੁਲ, ਇੱਕ ਘਰ ਦੇ ਨਾਲ ਹੀ ਦੋੜੇ ਘਰ ਛੱਡ ਕੇ ਜਿਹੜਾ ਇਹ ਕਿਹਾ ਜਾ ਸਕਦਾ ਗੁਆਂਢੀ ਨੇ, ਪਰ ਇੱਕੇ ਪਿੰਡ ਦੇ ਵਿੱਚ, ਇੱਕੋ ਇਲਾਕੇ ਦੇ ਵਿੱਚ ਰਹਿਣ ਵਾਲੇ ਲੋਕ ਨੇ ਔਰ ਛੋਟੀ ਜਿਹੀ ਕਿਹਾ ਸੁਣੀ ਤੋਂ ਬਾਅਦ ਇੰਨੀ ਜਿਹੜੀ ਤਕਰਾਰ ਵੱਧ ਗਈ ਕਿ ਇਹਨਾਂ ਨੇ ਆਪਣੀ ਆਪਸ ਚ ਖੂਨੀ ਝੜਪ ਦਾ ਇੱਕ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਡਾਂਗਾ ਸੋਟੇ ਚੱਲੇ, ਇੱਟਾਂ ਚੱਲੀਆਂ ਔਰ ਕਾਫੀ ਦੇਰ ਇਹ ਹੰਗਾਮਾ ਚੱਲਦਾ ਰਿਹਾ, ਜਿਸ ਦੇ ਵਿੱਚ ਕਈ ਔਰਤਾਂ ਔਰ ਕਈ ਲੋਕ ਜਿਹੜੇ ਘਾਇਲ ਹੋਏ ਆ ਦੋਨੋਂ ਪਰਿਵਾਰਾਂ ਦੇ ਔਰ ਜਿਨ੍ਹਾਂ ਨੂੰ ਹੁਣ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਔਰ ਉਹਨਾਂ ਦਾ ਇਲਾਜ ਚੱਲ ਰਿਹਾ ਜੀ।
ਅਜਿਹੀ ਕੀ ਵਜ੍ਹਾ, ਹਾਲਾਂਕਿ ਤੁਸੀਂ ਦੱਸ ਰਹੇ ਹੋ ਛੋਟੀ ਜਿਹੀ ਮਾਮੂਲੀ ਗੱਲ ਹੈ। ਤਸਵੀਰਾਂ ਅਸੀਂ ਸਭ ਤੋਂ ਪਹਿਲਾਂ ਦਿਖਾ ਰਹੇ ਹਾਂ, ਮਨਦੀਪ ਤੁਹਾਡੇ ਕੋਲ ਵਾਪਸੀ ਕਰਦੇ ਹਾਂ ਔਰ ਇਹ ਤਸਵੀਰਾਂ ਜਿਹੜੀਆਂ ਨੇ ਆਪ ਜ਼ੁਬਾਨੀ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਜੇ ਤੇ ਡਾਂਗਾ ਵਰਾਈਆਂ ਜਾ ਰਹੀਆਂ ਨੇ ਔਰ ਕਿੰਨੇ ਜ਼ਿਆਦਾ ਲੋਕ ਇੱਥੇ ਵੱਡੀ ਗਿਣਤੀ 'ਚ ਜਮ੍ਹਾਂ ਹੋਏ ਹੋਏ ਨੇ। ਪੂਰਾ ਜਿਹੜਾ ਪਿੰਡ ਹੈ ਜੰਗ ਦਾ ਮੈਦਾਨ ਬਣਿਆ ਹੋਇਆ ਇੱਥੇ ਨਜ਼ਰ ਆ ਰਿਹਾ ਹੈ। ਮਹਿਲਾਵਾਂ ਕੀ, ਬੱਚੇ ਕੀ, ਵੱਡੇ ਕੀ, ਬਜ਼ੁਰਗ ਕੀ, ਸਭ ਇਕੱਠੇ ਹੋਏ ਹੋਏ ਨੇ। ਦੋ ਧਿਰਾਂ ਨੇ ਔਰ ਇੱਕ ਘਰ ਛੱਡ ਕੇ ਦੱਸਿਆ ਜਾ ਰਿਹਾ ਹੈ ਕਿ ਗੁਆਂਢੀ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਵਿਵਾਦ ਜਿਹੜਾ ਹੈ ਉਹ ਹੋਇਆ ਹੈ ਔਰ ਇਹ ਤਸਵੀਰਾਂ ਸਾਫ਼ ਤੌਰ ਤੇ ਜ਼ੁਬਾਨੀ ਬਿਆਨ ਕਰ ਰਹੀਆਂ ਨੇ। ਮਹਿਲਾਵਾਂ ਦੇ ਹੱਥਾਂ ਦੇ ਵਿੱਚ ਵੀ ਡੰਡੇ ਨੇ ਔਰ ਛੋਟੀ ਜਿਹੀ ਗੱਲ ਦੱਸੀ ਜਾ ਰਹੀ ਹੈ, ਛੋਟੀ ਜਿਹੀ ਗੱਲ ਪਿੱਛੇ ਇੰਨਾ ਜ਼ਿਆਦਾ ਵੱਡਾ ਬਵਾਲ ਹੋ ਗਿਆ ਹੈ। ਫਿਰੋਜ਼ਪੁਰ ਦਾ ਪਿੰਡ ਛਾਂਗਾ ਖੁਰਦ ਹੈ ਜਿੱਥੇ ਇਹ ਜ਼ਬਰਦਸਤ ਹੰਗਾਮਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਮਨਦੀਪ, ਅਸੀਂ ਵੇਖ ਰਹੇ ਹਾਂ ਕਿ ਅੰਦਰੋਂ ਗੇਟ ਲਗਾਉਣ ਦੀ ਵੀ ਕੋਸ਼ਿਸ਼ ਹੋ ਰਹੀ ਹੈ ਜਦੋਂ ਇੰਨਾ ਜ਼ਿਆਦਾ ਜ਼ਬਰਦਸਤ ਹੰਗਾਮਾ ਹੋਇਆ, ਪਰ ਵੱਡੀ ਗਿਣਤੀ 'ਚ ਲੋਕ ਇਕੱਠੇ ਹੋਏ ਹੋਏ ਨੇ। ਮੈਂ ਜ਼ਿਕਰ ਕਰ ਰਹੀ ਹਾਂ ਕਿ ਜੰਗ ਦਾ ਮੈਦਾਨ ਇੱਕ ਤਰ੍ਹਾਂ ਦੇ ਨਾਲ ਸਾਨੂੰ ਇਹ ਪਿੰਡ ਨਜ਼ਰ ਆ ਰਿਹਾ ਹੈ।
ਬਿਲਕੁਲ, ਇਹ ਇੱਕ ਜੰਗ ਦੇ ਮਾਹੌਲ ਤੋਂ ਘੱਟ ਨਜ਼ਰ ਨਹੀਂ ਆ ਰਿਹਾ। ਔਰ ਜਿਹੜਾ ਇੱਕ ਇਹ ਕਾਰਨ ਦੱਸਿਆ ਜਾ ਰਿਹਾ ਕਿ ਇੱਕ ਟਰੈਕਟਰ ਦੇ ਨਾਲ ਕੰਧ ਦੇ ਨਾਲ ਖਹਿ ਜਾਂਦਾ ਟਰੈਕਟਰ ਔਰ ਕੰਧ ਜਿਹੜੀ ਹੈ ਡਿੱਗਣ ਦੇ ਆਸਾਰ 'ਚ ਹੋ ਜਾਂਦੀ ਹੈ ਔਰ ਇਹਨਾਂ ਦੋਨਾਂ ਧਿਰਾਂ ਦੇ ਵਿੱਚ ਇੰਨੀ ਕਿਹਾ ਸੁਣੀ ਹੋ ਜਾਂਦੀ ਹੈ ਕਿ ਇੱਕ ਪਰਿਵਾਰ ਦਾ ਜਿਹੜੇ ਲੋਕ ਨੇ ਉਹ ਦੂਜੇ ਪਰਿਵਾਰ ਦੇ ਘਰ ਦੇ ਵਿੱਚ ਆ ਕੇ ਉੱਥੇ ਡਾਂਗਾ ਸੋਟੇ ਲੈ ਕੇ, ਇੱਟਾਂ ਲੈ ਕੇ ਜਿਹੜਾ ਹਮਲਾ ਕਰ ਦਿੰਦੇ ਆ ਔਰ ਦੂਜੇ ਪਰਿਵਾਰ ਵੱਲੋਂ ਵੀ ਜਿਹੜਾ ਦੂਜੀ ਧਿਰ ਵੱਲੋਂ ਵੀ ਇੱਟਾਂ ਚਲਾਈਆਂ ਜਾਂਦੀਆਂ, ਡਾਂਗਾ ਚਲਾਈਆਂ ਜਾਂਦੀਆਂ। ਔਰ ਇਸ ਸਾਰੀ ਖੂਨੀ ਝੜਪ ਦੇ ਵਿੱਚ ਕਾਫੀ ਜਿਹੜੀਆਂ ਮਹਿਲਾਵਾਂ ਘਰ ਦੀਆਂ ਨੇ ਦੋਨਾਂ ਧਿਰਾਂ ਦੀਆਂ, ਉਹ ਘਾਇਲ ਹੋਈਆਂ ਨੇ। ਦੋਨੋਂ ਧਿਰਾਂ ਦੇ ਜਿਹੜੇ ਆ ਕਈ ਲੋਕ ਵੀ ਜਿਹੜੇ ਘਾਇਲ ਹੋਏ ਨੇ, ਜਿਨ੍ਹਾਂ ਨੂੰ ਹੁਣ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਔਰ ਦੋਨੇ ਧਿਰਾਂ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਾ ਰਹੀਆਂ ਨੇ। ਜੀ,
ਪੁਲਿਸ ਦੀ ਕੀ ਕੁਝ ਸਟੇਟਮੈਂਟ ਆਈ ਹੈ, ਕੀ ਕੋਈ ਕਾਰਵਾਈ ਹੋਈ ਹੈ ਮਨਦੀਪ ਹੁਣ ਤੱਕ?
ਬਿਲਕੁਲ, ਹਜੇ ਜਿਹੜਾ ਦੋਨੋਂ ਧਿਰਾਂ ਦੇ ਜਿਹੜੇ ਜ਼ਖਮੀ ਲੋਕ ਨੇ ਇਹ ਦਾਖਲ ਹੋਏ ਨੇ ਸਿਵਲ ਹਸਪਤਾਲ ਦੇ ਵਿੱਚ। ਉੱਥੇ ਜਿਹੜਾ ਪੁਲਿਸ ਨੂੰ ਜਿਹੜੀ ਹੈ ਦਰਖਾਸਤਾਂ ਦਿੱਤੀਆਂ ਗਈਆਂ ਨੇ, ਐਪਲੀਕੇਸ਼ਨ ਦਿੱਤੀ ਗਈ ਹੈ ਔਰ ਹੁਣ ਇਸ ਤੋਂ ਬਾਅਦ ਜਿਹੜਾ ਪੁਲਿਸ ਜਿਹੜੀ ਇਹਨਾਂ ਦੇ ਬਿਆਨ ਲੈ ਕੇ ਅਗਲੇ ਮਾਮਲਾ ਦਰਜ ਦੋਨਾਂ ਧਿਰਾਂ ਤੇ ਕਰ ਸਕਦੀ ਹੈ।
ਬਿਲਕੁਲ, ਆਪਾ ਖੋ ਬੈਠੇ ਨੇ ਲੋਕ, ਅਸੀਂ ਇਹ ਕਹਿ ਸਕਦੇ ਹਾਂ। ਬਹੁਤ ਬਹੁਤ ਸ਼ੁਕਰੀਆ ਮਨਦੀਪ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਇਹ ਤਸਵੀਰਾਂ ਜ਼ੁਬਾਨੀ ਬਿਆਨ ਕਰਦੀਆਂ ਨੇ ਕਿਸ ਤਰੀਕੇ ਦੇ ਨਾਲ ਇਹ ਲੋਕ ਇੰਨੇ ਜ਼ਿਆਦਾ ਇੱਕਦਮ ਰੋਹ ਦੇ ਵਿੱਚ ਆ ਕੇ, ਛੋਟੀ ਜਿਹੀ ਗੱਲ ਸੀ, ਮਾਮੂਲੀ ਗੱਲ ਸੀ ਕਿ ਟਰੈਕਟਰ ਜਿਹੜਾ ਹੈ ਇੱਕ ਕੰਧ ਦੇ ਨਾਲ ਖਹਿ ਗਿਆ ਔਰ ਹੋ ਸਕਦਾ ਉਸ ਕੰਧ ਨੂੰ ਨੁਕਸਾਨ ਵੀ ਹੋਇਆ ਹੋਵੇ ਔਰ ਡਿੱਗ ਵੀ ਸਕਦੀ ਸੀ, ਪਰ ਇਸ ਤਰੀਕੇ ਦੇ ਨਾਲ ਇੰਨੀ ਜ਼ਿਆਦਾ ਝੜਪ, ਤਿੱਖੀ ਝੜਪ ਹੋਈ ਹੈ ਔਰ ਇਸ ਦੇ ਵਿੱਚ ਕਈ ਲੋਕ ਜ਼ਖਮੀ ਦੱਸੇ ਜਾ ਰਹੇ ਨੇ।
ਬਣ ਗਈ, ਬਣ ਗਈ, ਹਾਰੀ ਹਾਰੀ ਬਣ ਗਈ। ਤੈਨੂੰ ਖੱਟ ਨਾ ਬਣਾਈ, ਨਾ ਬਣਾਈ। ਆ ਘਰੇ ਲੜਨ ਆਏ ਨੇ, ਘਰੇ ਲੜਨ ਆਏ ਨੇ, ਵੇਖ ਲਓ।